ਮਿਹਨਤ ਕਿਹਨੂੰ ਕਹਿੰਦੇ ਆ, ਇਹ ਵੀਡੀਓ ਵੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਮੋਹਾਲੀ 'ਚ ਤਕਰੀਬਨ ਰਾਤ ਦੇ 10 ਵੱਜ ਰਿਹਾ ਤੇ ਇਹ ਕੁੜੀ ਦੇਖੋ ਸਾਈਕਲ ਤੇ ਸਵਿਗੀ ਦੇ ਆਰਡਰ ਲਾ ਰਹੀ ਹੈ, ਜੋ ਕਿ ਇੱਕ ਬਹੁਤ ਹੀ ਵੱਡੀ ਗੱਲ ਆ। ਕਈ ਤਾਂ ਅਲਾਓ ਹੀ ਨਹੀਂ ਕਰਦੇ ਰਾਤ ਨੂੰ, ਉਹ ਵੀ ਰਾਤ ਦੇ 10 ਵਜੇ ਕੁੜੀ, ਉਹ ਵੀ ਸਾਈਕਲ ਤੇ ਰੋਡ ਤੇ ਇਕੱਲੀ ਆਪਣਾ ਸਵਿਗੀ ਦਾ ਆਰਡਰ ਦੇਣ ਜਾ ਰਹੀ ਹੈ। ਇਹ ਮਿਹਨਤ ਹੁੰਦੀ ਹੈ, ਨਹੀਂ ਤਾਂ ਰੱਬ ਨੇ ਹੱਟੇ ਕੱਟੇ ਕਈ ਬਣਾਇਆ, ਉਹ ਚੌਂਕਾਂ ਤੇ ਮੰਗਦੇ ਹੋਏ ਤੁਹਾਨੂੰ ਦਿਖਾਈ ਦਿੰਦੇ ਨੇ, ਨਾ ਕਿ ਉਹ ਕੋਈ ਮਿਹਨਤ ਕਰਦੇ ਨੇ, ਸਿਰਫ ਮੰਗ ਕੇ ਇਕੱਠਾ ਕਰ ਲੈਂਦੇ ਨੇ ਕਿ ਚਲੋ ਉਹਨਾਂ ਦਾ ਸਰ ਜਾਂਦਾ ਹੈ। ਪਰ ਇਸ ਭੈਣ ਨੂੰ ਸੱਚੀ ਸਲਾਮ ਆ, ਦੇਖੋ ਕਿੰਨੀ ਰਾਤ ਨੂੰ ਸਾਈਕਲ ਤੇ ਆਪਣਾ ਆਰਡਰ ਦੇਣ ਜਾ ਰਹੀ ਹੈ। ਖੌਰੇ ਕਿੰਨੀ ਕੁ ਵੱਡੀ ਮਜਬੂਰੀ ਹੋਏਗੀ ਜੋ ਇਹ ਕੰਮ ਇਹਨੂੰ ਵਿਚਾਰੀ ਭੈਣ ਨੂੰ ਕਰਨੇ ਪੈ ਰਹੇ ਨੇ।
ਕਿਉਂਕਿ ਹੋ ਸਕਦਾ ਕਈਆਂ ਘਰਾਂ 'ਚ ਕਮਾਉਣ ਵਾਲਾ ਨਹੀਂ ਹੁੰਦਾ ਤੇ ਹੋ ਸਕਦਾ ਇਕੱਲੀ ਇਹ ਧੀ ਹੀ ਕਮਾਉਣ ਵਾਲੀ ਹੋਵੇ, ਜਿਸ ਕਰਕੇ ਇਸ ਭੈਣ ਨੂੰ ਇਹ ਵਾਲਾ ਕੰਮ ਕਰਨਾ ਪੈ ਰਿਹਾ। ਤੁਹਾਨੂੰ ਵੀ ਇਹ ਵੀਡੀਓ ਮੋਟਿਵ ਕਰੇਗੀ ਜੋ ਮਿਹਨਤ ਕਰਨਾ ਪਸੰਦ ਕਰਦੇ ਨੇ। ਬਾਕੀ ਇਸ ਭੈਣ ਦੀ ਮਿਹਨਤ ਲਈ ਤੁਸੀਂ ਕੀ ਕਹਿਣਾ ਚਾਹੋਗੇ, ਉਹ ਆਪਣੇ ਕਮੈਂਟਾਂ 'ਚ ਸੁਝਾਅ ਦੇਣੇ ਨਾ ਭੁੱਲਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।